ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿੱਥੇ ਕਿ ਲਵ ਮੈਰਿਜ ਕਰਨ ਦੀ ਹੋੜ ਲੱਗੀ ਹੋਈ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲਵ ਮੈਰਿਜ ਦੇ ਨੁਕਸਾਨ ਕਿੰਨੇ ਕੁ ਜ਼ਿਆਦਾ ਭੁਗਤਣੇ ਪੈ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਦਾਂ ਦਾ ਹੀ ਇੱਕ ਮਾਮਲਾ ਜਿਹੜਾ ਸਾਹਮਣੇ ਨਿਕਲ ਕੇ ਆਇਆ ਹੈ ਕਿ ਆਲਰੇਡੀ ਇੱਕ ਲਵ ਮੈਰਿਜ ਆ ਜਿਹੜੀ ਹੁੰਦੀ ਹੈ, ਲਵ ਮੈਰਿਜ ਤੋਂ ਬਾਅਦ ਉਹਨਾਂ ਦੇ ਬੱਚਾ ਹੁੰਦਾ ਆ, ਬੱਚਾ ਵੀ ਕਾਫੀ ਉਮਰ ਦਾ ਜਿਹੜਾ ਇਸ ਟਾਈਮ ਹੋ ਚੁੱਕਿਆ ਹੈ। ਉਸਦੇ ਬਾਵਜੂਦ ਲੜਕੀ ਨੂੰ ਕਿਸੇ ਹੋਰ ਦੇ ਨਾਲ ਪਿਆਰ ਹੋ ਜਾਂਦਾ ਹੈ ਔਰ ਲੜਕੀ ਆਪਣੇ ਘਰੋਂ ਭੱਜ ਕੇ, ਯਾਨੀ ਕਿ ਸਹੁਰਿਆਂ ਦੇ ਘਰ ਰਹਿੰਦੀ ਹੋਈ ਲੜਕੀ ਭੱਜ ਕੇ ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੀ ਫੈਮਿਲੀ ਨੂੰ ਛੱਡ ਕੇ, ਆਪਣੇ ਹਸਬੈਂਡ ਨੂੰ ਛੱਡ ਕੇ ਨੱਠ ਜਾਂਦੀ ਹੈ ਔਰ ਜਿਸ ਲੜਕੇ ਦੇ ਨਾਲ ਵਿਆਹ ਕਰਵਾਉਂਦੀ ਹੈ, ਉਹ ਲੜਕਾ ਗੱਡੀ ਦੇ ਵਿੱਚ ਲੈਣ ਆਉਂਦਾ ਔਰ ਉਸ ਨਾਲ ਗੱਡੀ 'ਚ ਬਹਿ ਕੇ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਇਹ ਕਿਸੇ ਹੋਟਲ ਦੇ ਵਿੱਚ ਜਾ ਕੇ ਪ੍ਰੋਪਰ ਤਰੀਕੇ ਦੇ ਨਾਲ ਇੱਕ ਮੈਰਿਜ ਵੀ ਹੁੰਦੀ ਹੈ। ਜਿਸ ਤਰ੍ਹਾਂ ਹੋਟਲਾਂ ਦੇ ਵਿੱਚ ਬਕਾਇਦਾ ਸ਼ਗਨ ਜਿਹੜਾ ਪੈਂਦਾ ਹੈ, ਸਟੇ ਲੱਗਦੀ ਹੈ, ਉਸ ਤਰੀਕੇ ਦੇ ਨਾਲ ਇਕੱਠ ਵੀ ਹੁੰਦਾ ਹੈ, ਮੈਰਿਜ ਵੀ ਹੁੰਦੀ ਹੈ। ਇੱਥੇ ਮੈਂ ਇਹ ਗੱਲ ਕਹੂੰਗਾ ਕਿ ਜਿੰਨੀ ਦੇਰ ਤੱਕ ਅਸੀਂ ਡਾਈਵੋਰਸ ਨਹੀਂ ਜਿਹੜਾ ਕਿਸੇ ਨੂੰ ਦਿੰਦੇ, ਤਾਂ ਉਹ ਉਨੀ ਦੇਰ ਤੱਕ ਅਸੀਂ ਕਿਸੇ ਹੋਰ ਦੇ ਨਾਲ ਮੈਰਿਜ ਜਿਹੜਾ ਨਹੀਂ ਕਰ ਸਕਦੇ। ਇਹ ਸਾਡਾ ਕਾਨੂੰਨ ਕਹਿੰਦਾ ਆ, ਸਾਡਾ ਹਿੰਦੂ ਮੈਰਿਜ ਐਕਟ ਦੇ ਅਧੀਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ। ਲੇਕਿਨ ਬਿਨਾਂ ਡਾਈਵੋਰਸ ਤੋਂ ਲੜਕੀ ਨੇ ਕਿਸੇ ਹੋਰ ਦੇ ਨਾਲ ਵਿਆਹ ਜਿਹੜਾ ਕਰਵਾ ਲਿਆ ਤੇ ਉਸ ਤੋਂ ਬਾਅਦ ਜਿਹੜਾ ਹਸਬੈਂਡ ਸੀ ਉਸਦਾ, ਉਸ ਤੋਂ ਵੱਲੋਂ ਕੋਈ ਕਾਰਵਾਈ ਹੈ ਜਿਹੜੀ ਕੀਤੀ ਜਾਂਦੀ ਹੈ, ਕੋਈ ਰਿਪੋਰਟ ਵਗੈਰਾ ਦਰਜ ਕਰਵਾਈ ਜਾਂਦੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਕਾਰਵਾਈ ਪੁਲਿਸ ਨੂੰ ਕਰਨੀ ਚਾਹੀਦੀ ਸੀ ਉਸ ਤਰੀਕੇ ਦੇ ਨਾਲ ਕਾਰਵਾਈ ਨਹੀਂ ਕੀਤੀ। ਸਿਰਫ ਇੱਕ ਚੋਰੀ ਦਾ ਪਰਚਾ ਛੋਟਾ ਜਿਹਾ ਲੜਕੀ ਦੇ ਉੱਤੇ ਦਰਜ ਕਰ ਦਿੱਤਾ ਗਿਆ, ਸਿਰਫ ਔਰ ਸਿਰਫ। ਮੁੰਡੇ ਦੇ ਉੱਤੇ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਧਾਰਾ ਲਗਾ ਕੇ ਕੋਈ ਪਰਚਾ ਜਿਹੜਾ ਨਹੀਂ ਦਰਜ ਕੀਤਾ ਗਿਆ। ਖੈਰ, ਮਾਮਲਾ ਕੀ ਹੈ ਸਾਰਾ ਜਾਣਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਸੰਦੀਪ ਸਿੰਘ ਹੈ ਜੀ ਨਾਮ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ? ਤੁਹਾਡੀ ਵੀ ਲਵ ਮੈਰਿਜ ਸੀ?
ਹਾਂਜੀ, 12 ਸਾਲ।
12 ਸਾਲ ਹੋ ਗਏ ਤੇ ਤੁਹਾਡੀ ਲਾਈਫ ਆਈਡੀ ਠੀਕ ਚੱਲਦੀ ਪਈ?
ਹਾਂਜੀ, ਬਹੁਤ ਵਧੀਆ ਚੱਲਦੀ ਪਈ ਸੀ 12 ਸਾਲ ਦੇ ਵਿੱਚ ਕੋਈ।
ਕਦੇ ਤੁਹਾਨੂੰ ਲੱਗਿਆ 12 ਸਾਲਾਂ ਦੇ ਵਿੱਚ ਕਿ ਤੁਹਾਡੀ ਵਾਈਫ ਆ ਤੁਹਾਡੇ ਨਾਲ ਚੀਟ ਕਰਦੀ ਪਈ ਹੈ ਜਾਂ ਕਿਸੇ ਹੋਰ ਨਾਲ?
ਨਹੀਂ, ਇੱਦਾਂ ਦਾ ਕਦੇ ਹੋਇਆ ਨਹੀਂ ਚਾਂਸ, ਪਹਿਲਾ ਮਤਲਬ ਚਾਂਸ ਆ 12 ਸਾਲਾਂ ਦੇ ਵਿੱਚ।
ਹੋਇਆ ਕੀ ਕਿ ਜਿਸ ਤਰ੍ਹਾਂ ਤੁਸੀਂ ਵੀਡੀਓ ਵੀ ਦਿਖਾਈ ਸੀਸੀਟੀਵੀ ਕਿ ਲੜਕਾ ਗੱਡੀ ਲੈ ਕੇ ਆਉਂਦਾ ਹੈ, ਤੁਹਾਡੀ ਵਾਈਫ ਨਿਕਲ ਕੇ ਜਾਂਦੀ ਹੈ, ਮੂੰਹ ਬੰਨਿਆ ਹੁੰਦਾ, ਗੱਡੀ ਦੇ ਵਿੱਚ ਬੈਠ ਕੇ ਨਿਕਲ ਜਾਂਦੀ ਹੈ, ਉਸ ਤੋਂ ਬਾਅਦ ਵਿਆਹ ਕਰਵਾ ਲੈਂਦੀ ਹੈ।
ਹਾਂਜੀ, ਉਸ ਤੋਂ ਬਾਅਦ ਇਹਨਾਂ ਦੇ ਮੈਰਿਜ ਹੋਈ ਆ। ਜਦੋਂ ਇੱਥੋਂ ਘਰੋਂ ਗਈ ਆ ਜੀ ਸਵੇਰੇ 7:30 ਵਜੇ ਬੱਚੇ ਦਾ ਸਕੂਲ ਦਾ ਬਹਾਨਾ ਲਾ ਕੇ, ਅਤੇ ਉਸ ਤੋਂ ਬਾਅਦ ਕਾਫੀ ਦੇਰ ਬਾਅਦ ਘਰੇ ਨਹੀਂ ਆਈ ਜੀ।
ਕਿੰਨੀ ਤਰੀਕ ਦੀ ਗੱਲ?
ਇਹ 6 ਤਰੀਕ ਦੀ।
ਅੱਛਾ, 6 ਤਰੀਕ ਨੂੰ ਕੀ ਹੁੰਦਾ, ਸਵੇਰੇ 7:30 ਵਜੇ ਘਰੋਂ ਨਿਕਲਦੀ?
ਹਾਂਜੀ, 7:30 ਵਜੇ ਕਹਿੰਦੀ ਮੈਂ ਬੱਚੇ ਦਾ ਦਾਖਲਾ ਕਰਾਇਆ ਸੀਗਾ ਅਤੇ ਉਹਦਾ ਨੰਬਰ ਵਗੈਰਾ ਕੋਈ ਚੇਂਜ ਕਰਵਾਉਣ ਗਈ ਸੀ ਸਵੇਰੇ 7:30 ਵਜੇ। ਉਸ ਤੋਂ ਬਾਅਦ ਘਰੇ ਨਹੀਂ ਆਈ ਅਤੇ ਅਸੀਂ ਦੇਖਿਆ ਜਾ ਕੇ। ਫਿਰ ਉਸ ਤੋਂ ਬਾਅਦ ਅਸੀਂ ਗਲੀਆਂ ਦੇ ਵਿੱਚ ਕੈਮਰੇ ਵਗੈਰਾ ਦੇਖੇ, ਉਹ 'ਚ ਪਤਾ ਲੱਗਾ ਵੀ ਮਤਲਬ ਕਿਸੇ ਨਾਲ ਗੱਡੀ ਦੇ ਵਿੱਚ ਬੈਠ ਕੇ ਅਤੇ ਘਰੋਂ ਮਤਲਬ ਅਸੀਂ ਬਾਅਦ 'ਚ ਆ ਕੇ ਦੇਖਿਆ ਵੀ 2 ਲੱਖ ਰੁਪਇਆ ਸੀਗਾ ਤਕਰੀਬਨ, ਫਿਰ ਗਹਿਣੇ ਸੀਗੇ, ਸਾਰਾ ਕੁਛ ਨਾਲ ਲੈ ਗਈ। ਫਿਰ ਅਸੀਂ ਅੱਗੇ ਪੁੱਛ ਗਿੱਛ ਕੀਤੀ, ਪਤਾ ਲੱਗਿਆ ਵੀ ਨਹਿਰ 'ਤੇ ਪੈਰਾਡੈਂਸੀ ਪੈਲਸ ਆ, ਉੱਥੇ ਮਤਲਬ ਉਹਨਾਂ ਨੇ ਵਿਆਹ ਕਰ ਲਿਆ ਅਤੇ ਸਾਡੇ ਕੋਲ ਵਿਆਹ ਦੇ ਸਬੂਤ ਵੀ ਹੈਗੇ, ਵੀਡੀਓ ਵਗੈਰਾ ਵੀ ਸਾਨੂੰ ਮਿਲੀ।
ਅੱਛਾ, ਵਿਆਹ ਦੇ ਉੱਤੇ ਵੀ ਆਉਂਦੇ ਹਾਂ, ਪਹਿਲਾਂ ਮੈਨੂੰ ਇਹ ਦੱਸੋ ਕਿ ਕਿਸ ਤਰੀਕੇ ਦਾ ਤੁਹਾਨੂੰ ਲੱਗਿਆ ਹੋਵੇ, ਕਿਸੇ ਤਰ੍ਹਾਂ ਕੋਈ ਸ਼ੱਕ ਹੋਇਆ ਹੋਵੇ ਜਾਂ ਤੁਹਾਡੇ ਕੁਝ ਦਿਨ ਪਹਿਲਾਂ ਕੋਈ ਗੱਲ ਹੋਈ ਹੋਵੇ ਵਾਈਫ ਦੇ ਨਾਲ ਕਿ ਇਸ ਤਰ੍ਹਾਂ ਦਾ ਕੁਝ ਮੈਟਰ ਜਿਹੜਾ ਚੱਲਦਾ ਪਿਆ ਉਹਦਾ ਬਾਅਦ?
ਹਾਂਜੀ, ਥੋੜ੍ਹੇ ਦਿਨ ਪਹਿਲਾਂ ਥੋੜ੍ਹਾ ਜਿਹਾ ਕਰਨ ਲੱਗ ਗਈ ਸੀ ਉਹ, ਕਿਉਂਕਿ ਬੱਚੇ ਨਾਲ ਵੀ ਪਿਆਰ ਕਾਫੀ ਸੀਗਾ ਅਤੇ ਉਹਨੂੰ ਵੀ ਥੋੜ੍ਹਾ ਜਿਹਾ ਮਤਲਬ ਪੁੱਛਦੀ ਬਹੁਤ ਘੱਟ ਹੀ ਸੀਗੀ ਪਹਿਲਾਂ ਤਾਂ।
ਬੱਚੇ ਕਿੰਨੇ ਆ?
ਇੱਕੋ ਹੀ ਬੱਚਾ ਜੀ, 11 ਸਾਲ ਦਾ। ਹਾਂਜੀ। ਅਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਥੋੜ੍ਹਾ ਜਿਹਾ ਮਤਲਬ ਲੜਨ ਦਾ ਨਾਟਕ ਜਿਹਾ ਜਿੱਦਾਂ ਕਰਨ ਲੱਗ ਗਈ ਸੀ ਬਿਨਾਂ ਗੱਲ ਤੋਂ, ਅਤੇ ਉਹ ਕਰਕੇ ਆਪਣੇ ਮਤਲਬ ਪੇਕੇ ਚਲੀ ਗਈ ਸੀਗੀ। ਉਸ ਤੋਂ ਬਾਅਦ ਮਤਲਬ ਕਹਿਣ ਲੱਗ ਗਈ ਵੀ ਮੈਂ ਨਹੀਂ ਰਹਿਣਾ, ਨਹੀਂ ਰਹਿਣਾ। ਅਸੀਂ ਵੀ ਦੇਖਿਆ ਵੀ ਇੱਦਾਂ ਦੀ ਕੋਈ ਗੱਲ ਤਾਂ ਹੈ ਨਹੀਂ ਗੀ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਘਰਦਿਆਂ ਨੇ ਮਤਲਬ ਥੋੜ੍ਹਾ ਜਿਹਾ ਉਹਨੂੰ ਬੋਲ ਕੇ ਵੀ ਇਹਨਾਂ ਦੀ ਕਦੇ ਕੋਈ ਲੜਾਈ ਤਾਂ ਹੋਈ ਨਹੀਂ, ਉਹਨਾਂ ਨੇ ਜ਼ਬਰਦਸਤੀ ਨਾ ਮੇਰੇ ਨਾਲ ਭੇਜਤੀ ਉਹ 2 ਤਰੀਕ ਨੂੰ ਅਪ੍ਰੈਲ ਦੀ। ਫਿਰ ਇੱਥੇ ਆਈ ਆ, ਇੱਥੇ ਮਤਲਬ ਬੈੱਡ 'ਤੇ ਪਈ ਰਹੀ ਆ, ਅਸੀਂ ਵੀ ਕੁਛ ਨਹੀਂ ਕਿਹਾ, ਨਾਟਕ ਜਿਹਾ ਕਰਦੀ ਰਹੀ, ਰੋਂਦੀ ਰਹੀ ਆ, ਕੁਛ ਖਾਧਾ ਪੀਤਾ ਨਹੀਂ ਹੈਗਾ। ਅਸੀਂ ਮਤਲਬ ਕਾਫੀ ਜ਼ਬਰਦਸਤੀ ਖਵਾਇਆ ਪਿਆਇਆ ਬਹੁਤ ਕੁਛ, ਜੂਸ ਵਗੈਰਾ ਲਿਆ ਕੇ ਦਿੱਤਾ, ਸੁੱਟ ਦਿੰਦੀ ਸੀਗੀ, ਰੋਈ ਗਈ ਆ। ਫਿਰ ਬਸ ਜੀ 6 ਤਰੀਕ ਨੂੰ ਉਹ ਸਵੇਰੇ 7:30 ਵਜੇ ਚਲੀ ਗਈ।
ਨਹੀਂ, ਫਿਰ ਤੁਸੀਂ ਪੁੱਛਿਆ ਨਹੀਂ ਕਿ ਰੋਣ ਦਾ ਕਾਰਨ ਕੀ ਹੈ, ਵੀ ਲੰਮੇ ਪਏ ਦਾ ਕਾਰਨ ਕੀ ਹੈ, ਵੀ ਇਹ ਕੀ ਚੱਲ ਰਿਹਾ, ਕੀ ਹੋ ਰਿਹਾ, ਜਾਂ ਕੋਈ ਦੁੱਖ ਤਕਲੀਫ ਹੈ?
ਹਾਂਜੀ, ਪੁੱਛਿਆ ਸੀ ਮੈਂ ਜੀ, ਇੱਥੇ ਤੇ ਕਹਿੰਦੀ ਸੀ ਮੈਂ ਠੀਕ ਨਹੀਂ ਹੈਗੀ, ਮੇਰਾ ਢਿੱਡ ਦੁਖਦਾ। ਅਤੇ ਬਾਅਦ ਦੇ ਵਿੱਚ ਮੈਂ ਉਹਨੂੰ ਇਹ ਵੀ ਪੁੱਛਿਆ, ਮੈਂ ਕਿਹਾ ਵੀ ਤੈਨੂੰ ਕਿਸੇ ਨਾਲ ਪਿਆਰ ਹੋ ਗਿਆ ਵੀ ਤੂੰ ਰੋ ਰਹੀ ਆ? ਉਹ ਉਸ ਗੱਲ ਨੂੰ ਵੀ ਥੋੜ੍ਹਾ ਜਿਹਾ ਉਹਨੇ ਮਤਲਬ ਮੰਨਿਆ ਵੀ ਹਾਂ, ਸਿਰ ਮਾਰਿਆ ਉਹਨੇ ਵੀ ਹਾਂ ਹੋ ਗਿਆ।
ਕਿਤੇ ਨਾ ਕਿਤੇ ਤੁਹਾਨੂੰ ਵੀ ਇਸ ਚੀਜ਼ ਦਾ ਸ਼ੱਕ ਸੀ?
ਹਾਂਜੀ ਹਾਂਜੀ, ਬਿਲਕੁਲ ਹੋ ਗਿਆ ਸੀ ਸ਼ੱਕ ਜੀ। ਫਿਰ ਮੈਂ ਉਹਨੂੰ ਦੁਬਾਰਾ ਪੁੱਛਿਆ, ਮੈਂ ਕਿਹਾ ਵੀ ਤੂੰ ਮਤਲਬ ਬੱਚਾ ਵਾ ਤੇਰੇ, ਇੱਦਾਂ ਦੇ ਮਤਲਬ ਸਟੈਪ ਚੁੱਕਿਆ? ਉਹ ਕਹਿੰਦੀ ਮੈਂ ਨਹੀਂ, ਅੱਗੇ ਤੋਂ ਫੋਨ ਵਗੈਰਾ ਨਹੀਂ ਕਰਦੀ, ਵੀ ਜੋ ਹੋ ਗਿਆ। ਉਹਨੇ ਫੋਨ ਵਗੈਰਾ ਰੀਸੈਟ ਕਰਤਾ ਸੀ। ਫਿਰ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਸਹੀ ਵੀ ਹੋ ਗਈ ਸੀ, ਬੱਚੇ ਦੀਆਂ ਕਿਤਾਬਾਂ ਕਤੂਬਾਂ ਵੀ ਸੈੱਟ ਕਰਨ ਲੱਗ ਗਈ ਸੀਗੀ। ਹੁਣ ਸਾਨੂੰ ਪਤਾ ਨਹੀਂ ਸੀ ਦਿਨ ਦੇ ਵਿੱਚ ਵੀ ਚਲੀ ਗਈ।
ਠੀਕ ਹੈ, ਆਪਾਂ ਵਿਆਹ ਦੇ ਉੱਤੇ ਆਉਂਦੇ ਹਾਂ। ਜਦੋਂ ਇੱਥੋਂ ਗੱਡੀ ਦੇ ਵਿੱਚ ਬੈਠ ਕੇ ਜਾਂਦੀ ਆ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਹੈ, ਤੁਸੀਂ CCTV ਖੰਗਾਲਦੇ ਹੋ, ਤੁਹਾਨੂੰ ਪਤਾ ਲੱਗਦਾ ਗੱਡੀ 'ਚ ਬੈਠ ਕੇ ਜਾਂਦੀ ਹੈ, ਘਰੇ ਗਹਿਣੇ ਨਹੀਂ ਹੈਗੇ ਜਾਂ ਕੈਸ਼ ਨਹੀਂ ਹੈਗਾ, ਅਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਆ ਜਿਹੜੀ ਤੁਹਾਡੀ ਕੀ ਰਹਿੰਦੀ ਹੈ, ਤੁਸੀਂ ਕਿੱਥੇ ਭੱਜ ਨੱਠ ਕਰਦੇ?
ਅਸੀਂ ਥਾਣੇ ਦੇ ਵਿੱਚ ਗਏ ਸੀਗੇ ਅਤੇ ਉਹਨਾਂ ਨੇ ਵੀ ਥਾਣੇ ਵਾਲਿਆਂ ਨੇ ਵੀ ਮਤਲਬ ਉਹਨਾਂ ਦੇ ਉੱਤੇ ਪਰਚਾ ਦਰਜ ਕਰਤਾ ਸੀਗਾ।
ਨਹੀਂ, ਮੈਂ ਇਹ ਚੀਜ਼ ਪੁੱਛ ਰਿਹਾ ਕਿ ਵਿਆਹ ਤੱਕ ਤੁਸੀਂ ਕਿਵੇਂ ਪਹੁੰਚੇ, ਕਿਵੇਂ ਪਤਾ ਲੱਗਿਆ ਵੀ ਉਹਦਾ ਫਲਾਨੇ ਪੈਲਸ ਦੇ ਵਿੱਚ ਵਿਆਹ ਹੋਇਆ ਹੈ? ਗੱਡੀ ਜਦੋਂ ਇੱਥੋਂ ਗੱਡੀ 'ਚ ਬੈਠ ਕੇ ਚਲੇ ਜਾਂਦੀ ਹੈ, ਉਸ ਤੋਂ ਬਾਅਦ ਅਗਲੀ ਕਾਰਵਾਈ ਤੁਹਾਡੀ ਕੀ?
ਅਸੀਂ ਮਤਲਬ ਦੇਖਿਆ CCTV ਵਗੈਰਾ ਮਤਲਬ ਚੈੱਕ ਕੀਤੇ ਜਦੋਂ, ਅਤੇ ਫਿਰ ਉਹ ਗੱਡੀ ਦਾ ਅਸੀਂ ਪਤਾ ਕੀਤਾ, ਉਹ ਗੱਡੀ ਮਤਲਬ ਆਪਣਾ ਦੁੱਗਰੀ ਦੇ ਕੋਲੇ ਕਿਸੇ ਮੁੰਡੇ ਦੀ ਸੀਗੀ। ਉਹਨੇ ਅੱਗੇ ਦੱਸਿਆ ਵੀ ਮਤਲਬ ਮੈਂ ਤਾਂ ਕਿਤੇ ਬਾਹਰ ਆ, ਮੁੰਡੇ ਦਾ ਵੀ ਪਤਾ ਕੀਤਾ।
ਮਤਲਬ ਤੁਸੀਂ ਨੰਬਰ ਪਲੇਟ ਤੋਂ ਉਹਦੇ ਐਡਰੈਸ ਤੱਕ ਪਹੁੰਚੇ।
ਹਾਂਜੀ, ਅਸੀਂ ਨੰਬਰ ਪਲੇਟ ਤੋਂ ਐਡਰੈਸ ਵਗੈਰਾ ਕਢਵਾਇਆ ਜਦੋਂ, ਤਾਂ ਕੁਆਲਿਟੀ ਚੌਂਕ 'ਚ ਕੋਈ ਮਹਿੰਦਰਾ ਜਵੈਲਰ ਵਾਲਾ, ਉਹਦਾ ਐਡਰੈਸ ਨਿਕਲਿਆ। ਉਹਨੇ ਸਾਨੂੰ ਦੱਸਿਆ ਵੀ ਆਹ ਮੁੰਡਾ ਮਤਲਬ ਇਹਨਾਂ ਨੂੰ ਅਸੀਂ ਗੱਡੀ ਵੇਚੀ ਹੋਈ ਆ ਐਫੀਡੇਵਿਟ 'ਤੇ। ਫਿਰ ਅਸੀਂ ਉਹਨਾਂ ਦੇ ਘਰੇ ਗਏ, ਉਹਨਾਂ ਦੇ ਘਰੇ ਮੈਰਿਜ ਹੋ ਚੁੱਕੀ ਸੀ। ਉਹ ਕਹਿੰਦੇ ਵੀ ਇਹ ਮੁੰਡੇ ਦੀ ਤਾਂ ਮੈਰਿਜ ਹੋ ਚੁੱਕੀ ਆ।
ਕਦੋਂ?
7 ਤਰੀਕ ਨੂੰ, 6 ਤਰੀਕ ਨੂੰ ਉਹਨਾਂ ਦੇ ਘਰੇ ਮਤਲਬ
ਤੁਸੀਂ ਕਦੋਂ ਪਹੁੰਚਦੇ ਹੋ?
ਅਸੀਂ ਮਤਲਬ 8 ਤਰੀਕ ਨੂੰ ਪਹੁੰਚੇ ਸੀ।
ਅੱਛਾ, ਉਹਨਾਂ ਦੇ ਘਰੇ ਪਹੁੰਚਦੇ ਹੋ ਤਾਂ ਪਤਾ ਲੱਗਦਾ ਵੀ ਇਹਦੀ ਮੈਰਿਜ।
ਹਾਂਜੀ। ਹਾਂਜੀ, ਉੱਥੇ ਵੈਸੇ ਵੀ ਟੈਂਟ ਟੁੰਟ ਲੱਗਾ ਸੀ, ਮਤਲਬ ਗਲੀ ਵਾਲਿਆਂ ਨੇ ਵੀ ਦੱਸਿਆ ਵੀ ਹਾਂ ਇਹਦੀ ਮੁੰਡੇ ਦੀ ਮੈਰਿਜ ਹੋ ਗਈ। ਪਹਿਲਾਂ ਤਾਂ ਸਾਨੂੰ ਪਤਾ ਨਹੀਂ ਲੱਗਾ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਹੋਈ ਮੈਰਿਜ, ਉਹ ਕਹਿੰਦੇ ਵੀ ਉੱਥੇ ਸਾਹਮਣੇ ਨਹਿਰ 'ਤੇ ਹੋਟਲ ਆ ਰੈਜੀਡੈਂਸੀ। ਫਿਰ ਉੱਥੇ ਅਸੀਂ ਗਏ, CCTV ਵਗੈਰਾ ਬਾਹਰਲਾ ਉਹਨਾਂ ਦੇ ਜਿਹੜੇ ਨੀਚੇ ਹਾਲ ਦੇ CCTV ਤਾਂ ਬੰਦ ਕੀਤੇ ਹੋਏ ਸੀ। ਫਿਰ ਅਸੀਂ ਐਂਟਰੀ ਵਾਲਾ CCTV check ਕੀਤਾ, ਉਹਦੇ 'ਚ ਅਸੀਂ ਦੇਖਿਆ ਵੀ ਇਹਨਾਂ ਦਾ ਪਰਿਵਾਰ ਆ, ਅਤੇ ਸਾਨੂੰ ਹੋਰ ਵੀ ਵੀਡੀਓ ਮਿਲੀ ਤਾਂ ਸਾਨੂੰ ਉਹ 'ਚ ਪਤਾ ਲੱਗਾ ਵੀ ਮੈਰਿਜ ਇਹਦੇ ਨਾਲ ਹੀ ਹੋਈ।
ਉੱਥੋਂ CCTV ਬੰਦ ਸੀ ਤੇ ਵੀਡੀਓ ਤੁਹਾਨੂੰ ਕਿੱਥੋਂ ਮਿਲੀ?
ਉਹਨਾਂ ਦਾ ਇੱਕ ਕੈਮਰਾ ਚੱਲਦਾ ਸੀ ਮੇਨ ਐਂਟਰੈਂਸ ਵਾਲਾ।
ਉਹ ਵੀਡੀਓ ਤੁਸੀਂ ਲੈ ਲਈ ਹੈ ਆਪਣੇ ਲਈ?
ਹਾਂਜੀ, ਉਹਦੀ ਲੈ ਲਈ।
ਉਹਦੇ ਵਿੱਚ ਕੌਣ ਕੌਣ ਨਜ਼ਰ?
ਉਹਦੇ ਵਿੱਚ ਉਹਦੇ ਡੈਡੀ, ਫੈਮਿਲੀ ਮਤਲਬ ਸਾਰੇ ਮੈਂਬਰ ਨਜ਼ਰ ਆ ਰਹੇ ਆ, ਮੁੰਡਾ ਕੁੜੀ ਬਹੁਤ ਘੱਟ ਨਜ਼ਰ ਆ ਰਹੇ ਸੀ ਉਹਦੇ 'ਚ। ਅਤੇ ਫਿਰ ਸਾਨੂੰ ਹੋਰ ਜਿਹੜੇ ਉੱਥੇ ਰਿਐਲਿਟੀ ਵਗੈਰਾ ਆਏ ਸੀ, ਉਹਨਾਂ ਨੇ ਸਾਨੂੰ ਦੱਸਿਆ, ਉਹਨਾਂ ਨੇ ਵੀਡੀਓ ਮਤਲਬ ਸਾਨੂੰ ਦੇ ਦਿੱਤੀ।
ਮੁੰਡਾ ਕੌਣ ਹੈ, ਕਿਸ ਏਰੀਏ ਦਾ, ਕੀ ਕਰਦਾ?
ਮੁੰਡਾ ਟੈਕਸੀ ਚਲਾਉਂਦਾ ਜੀ, ਨੋਵਾ ਗੱਡੀ ਚਲਾਉਂਦਾ, 2008 ਮਾਡਲ ਆਪਣੀ ਗੱਡੀ ਦਾ ਨੰਬਰ, ਅਤੇ ਪ੍ਰੀਤ ਨਗਰ 40 ਨੰਬਰ ਗਲੀ ਦੇ ਵਿੱਚ ਆ। ਉਹਦੇ ਡੈਡੀ ਦਾ ਨਾਮ ਹਰਦੀਪ ਸਿੰਘ ਆ ਜੀ। ਉਹ ਕੋਈ ਕਹਿੰਦੇ ਕੋਈ ਅਕਾਲੀ ਦਲ ਵਗੈਰਾ ਪ੍ਰਧਾਨ ਵਗੈਰਾ ਵਾ, ਸਾਨੂੰ ਤਾਂ ਪਤਾ ਨਹੀਂ ਪ੍ਰਧਾਨ ਵੀ ਇੱਦਾਂ ਦੇ ਕੰਮ ਕਰਦੇ।
ਅੱਛਾ, ਉੱਥੇ ਤੱਕ ਜਦੋਂ ਤੁਸੀਂ ਪਹੁੰਚਦੇ ਹੋ ਤੁਹਾਨੂੰ ਪਤਾ ਲੱਗਦਾ ਆ ਕਿ ਇਹ ਫਲਾਨਾ ਮੁੰਡਾ ਆ, ਟੈਕਸੀ ਚਲਾਉਂਦਾ ਆ, ਫਲਾਨੇ ਹੋਟਲ ਵਿੱਚ ਵਿਆਹ ਹੋਇਆ। ਉਸ ਤੋਂ ਬਾਅਦ ਤੁਸੀਂ ਪੁਲਿਸ ਥਾਣੇ ਜਾਂਦੇ ਹੋ?
ਹਾਂਜੀ, ਉੱਥੇ ਅਸੀਂ ਪੁਲਿਸ ਥਾਣੇ ਗਏ ਜੀ।
ਕੀ ਕੰਪਲੇਂਟ ਕਰਦੇ?
ਉੱਥੇ ਅਸੀਂ ਸਾਰੀ ਕੰਪਲੇਂਟ ਲਿਖਾਈ, ਦੱਸਿਆ ਵੀ ਇਹਨਾਂ ਨੇ ਮੈਰਿਜ ਵਗੈਰਾ ਵੀ ਕਰ ਲਈ ਹੋਈ ਆ, ਗੱਡੀ ਦਾ ਨੰਬਰ ਪਲੇਟ ਵੀ ਫੇਕ ਆ। ਪਰ ਪੁਲਿਸ ਨੇ ਮਤਲਬ 380/34 ਦਾ ਪਰਚਾ ਤੇ ਚੋਰੀ ਦਾ ਪਰਚਾ ਦਰਜ ਕੀਤਾ, ਅਗਲੀ ਕਾਰਵਾਈ ਹੋਈ ਨਹੀਂ ਕੀਤੀ ਉਹਨਾਂ ਨੇ।
ਚੋਰੀ ਦਾ ਪਰਚਾ ਕਿਹਦੇ ਉੱਤੇ ਦਰਜ ਕੀਤਾ?
ਮੁੰਡਾ ਕੁੜੀ ਦੇ।
ਦੋਨਾਂ ਦੇ ਉੱਤੇ ਦਰਜ ਕੀਤਾ?
ਹਾਂਜੀ, ਪਰ ਮੁੰਡੇ ਦੀ ਹਜੇ ਤੱਕ ਅਰੈਸਟ ਨਹੀਂ ਪਈ, ਕੁੜੀ ਦੀ ਅਰੈਸਟ ਪੈ ਚੁੱਕੀ ਹੈ।
ਮੁੰਡੇ ਦੀ ਅਰੈਸਟ ਨਹੀਂ ਪਈ, ਕੁੜੀ ਦੀ ਪੈ ਚੁੱਕੀ ਹੈ, ਸਿਰਫ ਚੋਰੀ ਦਾ ਪਰਚਾ ਜਿਹੜਾ ਦਰਜ ਹੋਇਆ। ਤੇ ਤੁਸੀਂ ਉਹ ਪੁਲਿਸ ਵਾਲਿਆਂ ਨੂੰ ਇਹ ਨਹੀਂ ਕਿਹਾ ਕਿ ਇਹ ਮੈਰਿਜ ਦਾ ਜਿਹੜਾ ਮਾਮਲਾ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਇਹਨਾਂ ਨੇ ਮੈਰਿਜ ਕੀਤੀ ਹੈ, ਉਸ ਦੇ ਅਧੀਨ ਜਿਹੜੀਆਂ ਧਾਰਾਵਾਂ ਬਣਦੀਆਂ ਉਹ ਲਗਾਈਆਂ?
ਹਾਂਜੀ ਬਿਲਕੁਲ, ਅਸੀਂ ਪੁਲਿਸ ਨੂੰ ਕਿਹਾ, ਪੁਲਿਸ ਨੇ ਸਾਨੂੰ ਵੈਸੇ ਤਾਂ ਭਰੋਸਾ ਦਿੱਤਾ ਵਾ ਵੀ ਅਸੀਂ ਧਾਰਾ ਲਾਵਾਂਗੇ, ਪਰ ਅਸੀਂ ਪੁਲਿਸ ਨੂੰ ਖੁਦ ਐਵੀਡੈਂਸ ਮਤਲਬ ਦਿੱਤੇ ਆ ਕੱਢ ਕੇ, ਹਾਲੇ ਤੱਕ ਪੁਲਿਸ ਨੇ ਕੋਈ ਮਤਲਬ ਐਵੀਡੈਂਸ ਹਜੇ ਤੱਕ ਕੋਈ ਕਾਰਵਾਈ ਕੀਤੀ ਨਹੀਂ।
ਕੀ ਲੱਗਦਾ ਕਿ ਜਿਸ ਦਿਨ ਉਸ ਹੋਟਲ ਦੇ ਵਿੱਚ ਫੰਕਸ਼ਨ ਸੀਗਾ ਇਹਨਾਂ ਦਾ, ਤੇ ਉਸ ਹੋਟਲ ਦੇ ਵਿੱਚ CCTV ਬੰਦ ਕਰਵਾ ਦੇਣਾ ਉਸ ਹਾਲ ਦੇ, ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਇੱਕ ਸਿਕਿਉਰਿਟੀ ਇਸ਼ੂ ਕਰਕੇ ਹੋਟਲ ਤੇ ਵੀ ਕੋਈ ਨਾ ਕੋਈ ਐਕਸ਼ਨ ਆ ਜਿਹੜਾ?
ਹਾਂਜੀ, ਬਿਲਕੁਲ ਬਣਦਾ ਜੀ। ਹੋਟਲ 'ਤੇ ਸਾਰਾ ਮਿਲੀ ਭੁਗਤ ਨਾਲ ਹੋਇਆ ਜੀ। ਇਹਦੇ ਡੈਡੀ ਕੋਈ ਕਹਿੰਦੇ ਅਸੀਂ ਪ੍ਰਧਾਨ ਆ ਕੋਈ ਅਕਾਲੀ ਦਲ ਦੇ, ਉਹਨਾਂ ਨੇ ਕੋਈ ਮਤਲਬ ਇਹ ਮਿਲੀ ਭੁਗਤ ਨਾਲ ਸਾਰਾ ਕੁਛ ਕੀਤਾ।
ਪਰ ਸਵਾਲ ਇਹ ਉੱਠਦਾ, ਜੇ ਮੰਨ ਲਓ ਪ੍ਰਧਾਨ ਆ ਚਲੋ ਕਿਸੇ ਪਾਰਟੀ ਦੇ, ਉਹਨਾਂ ਨੂੰ ਇਹ ਪਤਾ ਨਹੀਂ ਸੀ ਕਰਨਾ ਚਾਹੀਦਾ ਕਿ ਲੜਕੀ ਆਲਰੇਡੀ ਮੈਰਿਡ ਆ, ਉਹਦੇ ਬੱਚੇ ਆ, ਉਹਦਾ ਪਰਿਵਾਰ ਆ?
ਹਾਂਜੀ, ਬਿਲਕੁਲ ਜੀ। ਉਹਨਾਂ ਨੇ ਇਸ ਚੀਜ਼ ਦਾ ਉਹਨਾਂ ਨੂੰ, ਅਸੀਂ ਤਾਂ ਆਪ ਹੈਰਾਨ ਆ ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਕਰਨਾ ਚਾਹੀਦਾ ਸੀ ਬੱਚੀ ਮਤਲਬ ਲੜਕੀ ਮੈਰਿਡ ਆ ਅਤੇ ਉਹਦਾ ਮਤਲਬ ਬੱਚੇ ਆ ਉਹਦੇ, ਮਤਲਬ ਇਸ ਚੀਜ਼ ਨੂੰ ਉਹਨਾਂ ਨੇ ਮਤਲਬ ਨਜ਼ਰਅੰਦਾਜ਼ ਕੀਤਾ।
ਤਾਂ ਲੜਕਾ ਜਿਹੜਾ ਹੈਗਾ ਅਨਮੈਰਿਡ?
ਹਾਂਜੀ, ਲੜਕਾ ਅਨਮੈਰਿਡ।
ਹੁਣ ਕੀ ਚਾਹੁੰਦੇ ਹੋ ਕਿ ਕੀ ਕਾਰਵਾਈ ਹੈ ਜਿਹੜੀ ਅੱਗੇ ਹੋਣੀ ਚਾਹੀਦੀ ਹੈ?
ਅੱਗੇ ਜੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਪਰਿਵਾਰ ਦੇ ਉੱਪਰ ਵੀ ਮਤਲਬ 493 ਮੈਰਿਜ ਦਾ ਪਰਚਾ ਅਤੇ ਆਪਣਾ ਫੇਕ ਨੰਬਰ ਪਲੇਟ ਦਾ ਪਰਚਾ ਹੋਣਾ ਚਾਹੀਦਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਜੀ ਜੀ।
ਇਹਨਾਂ ਦੇ ਮੁੰਡਾ ਆਪਣਾ ਫੇਮਸ ਆ ਕਾਫੀ, ਓਏ ਸੰਨੀ ਜੀ, ਉਹਦੀ ਵੀਡੀਓ ਦੇ ਵਿੱਚ ਉਹ ਗੱਡੀ ਬਿਲਕੁਲ ਕਲੀਅਰ ਨਜ਼ਰ ਆ ਰਹੀ ਆ, ਜਿਹੜਾ ਉਹਦਾ ਗੱਡੀ ਦਾ ਓਰੀਜਨਲ ਨੰਬਰ ਆ, ਅਤੇ ਫੇਕ ਨੰਬਰ ਪਲੇਟ ਜਿਹੜਾ ਇਹਨਾਂ ਨੇ ਲੈ ਕੇ ਮਤਲਬ ਚੋਰੀ ਨੂੰ ਅੰਜਾਮ ਦਿੱਤਾ, ਅਤੇ ਓਰੀਜਨਲ ਨੰਬਰ ਉਹਨਾਂ ਦੀ ਓਏ ਸੰਨੀ ਦੀ ਵੀਡੀਓ 'ਚ ਪ੍ਰੋਪਰ ਨਜ਼ਰ ਆ ਰਿਹਾ।
ਕੀ ਉਹ ਕੋਈ ਯੂਟਿਊਬਰ ਨੇ?
ਹਾਂਜੀ, ਕੋਈ ਬਲੌਗਰ ਨੇ ਓਏ ਸੰਨੀ ਸੁਰਿੰਦਰ, ਇਹ ਕੋਈ ਬਲੌਗਰ ਨੇ।
ਅੱਛਾ, ਇਹ ਉਹਦਾ ਰੀਅਲ ਬ੍ਰਦਰ ਆ ਜਾਂ ਕੌਣ?
ਹਾਂਜੀ, ਰੀਅਲ ਬ੍ਰਦਰ ਆ, ਸੰਨੀ ਨਾਮ ਆ ਜੀ।
ਅੱਛਾ, ਤੇ ਇਹ ਕੀ ਤੁਸੀਂ ਹੱਥ ਦੇ ਵਿੱਚ ਕੀ ਫੋਟੋਆਂ ਲਈਆਂ ਹੋਈਆਂ ਦਿਖਾਓਗੇ ਜ਼ਰਾ?
ਇਹ ਜੀ ਆ ਮੁੰਡਾ ਵਾ ਜੀ ਮਨੀ, ਟੈਕਸੀ ਚਲਾਉਂਦਾ ਜੀ। ਇਹ ਕੁੜੀ ਨੂੰ ਮਤਲਬ ਨਾਲ ਲੈ ਕੇ ਗਿਆ ਆਪਣੇ, ਪੂਰਾ ਸਾਜ਼ਿਸ਼ ਦੇ ਨਾਲ ਲੈ ਕੇ ਗਿਆ ਜੀ। ਠੀਕ ਹੈ ਜੀ। ਆਹ ਉਹ ਗੱਡੀ ਆ ਜੀ, ਨੰਬਰ ਪਲੇਟ ਫੇਕ ਆ ਜਿਹੜੀ ਗੱਡੀ ਦੀ, ਅਤੇ ਸਾਰੇ ਅਤੇ ਆਹ ਮੈਰਿਜ ਦੀ ਫੋਟੋ ਆ ਜਿਹੜੀ ਇਹਨਾਂ ਨੇ ਪ੍ਰੈਜ਼ੀਡੈਂਸੀ ਵਿੱਚ ਮੈਰਿਜ ਕੀਤੀ ਹੈ ਜੀ। ਅਤੇ
ਇਹ ਜਿਹੜੀ ਮੈਰਿਜ ਦੀ ਫੋਟੋ ਦਿਖਾ ਰਹੇ ਹੋ ਤੁਸੀਂ, ਇਹਦੀ ਵੀਡੀਓ ਵੀ ਹੈ ਤੁਹਾਡੇ ਕੋਲ?
ਹਾਂਜੀ, ਬਿਲਕੁਲ, ਵੀਡੀਓ ਵੀ ਹੈਗੀ ਤੁਹਾਡੀ।
ਤੁਸੀਂ ਦੇਖ ਸਕਦੇ ਹੋ ਕਿ ਇਸ ਫੋਟੋ ਦੇ ਵਿੱਚ ਲੜਕਾ ਔਰ ਲੜਕੀ ਸਾਫ਼ ਨਜ਼ਰ ਆਉਂਦੇ ਪਏ ਨੇ ਔਰ ਆਸੇ-ਪਾਸੇ ਤੁਸੀਂ ਦੇਖ ਰਹੇ ਹੋ ਕਿ ਸ਼ਗਨ ਪਾਉਣ ਵਾਲਿਆਂ ਦੀ ਭੀੜ ਆ ਜਿਹੜੀ ਲੱਗੀ ਹੋਈ ਹੈ। ਖੈਰ, ਇਹ ਵੀ ਇੱਕ ਕੁਐਸਚਨ ਮਾਰਕ ਹੈ ਜਿਹੜਾ ਬਣਦਾ ਹੈ, ਕਿਉਂਕਿ ਜਿਸ ਹਾਲਾਤਾਂ ਦੇ ਵਿੱਚ ਇਹ ਮੈਰਿਜ ਆ ਜਿਹੜੀ ਲੜਕੇ ਨੇ ਇਸ ਲੜਕੀ ਨਾਲ ਕੀਤੀ ਹੈ, ਇਹ ਵੀ ਇੱਕ ਕੁਐਸਚਨ ਮਾਰਕ ਜਿਹੜਾ ਬਣਦਾ ਹੈ ਉਹਨਾਂ ਲੋਕਾਂ ਦੇ ਉੱਤੇ ਆਲੇ ਦੁਆਲੇ ਜੋ ਖੜੇ ਸ਼ਗਨ ਪਾਉਂਦੇ ਪਏ ਨੇ, ਕਿ ਜਿਸ ਤਰ੍ਹਾਂ ਬਾਹਰ ਜਾਣ ਦੇ ਲਈ ਲੋਕੀ ਫੇਕ ਮੈਰਿਜ ਜਿਵੇਂ ਕਰਵਾਉਂਦੇ ਨੇ, ਤਾਂ ਉਹੀ ਜਿਹੜਾ ਹੋਟਲ ਦਾ ਸਟਾਫ ਜਾਂ ਫੋਟੋਗ੍ਰਾਫਰ ਦਾ ਸਟਾਫ ਜਾਂ ਹੋਰ ਦੋਸਤ ਮਿੱਤਰ ਖਾਲੀ ਲਿਫਾਫੇ ਜਿਹੜੇ ਸ਼ਗਨ ਦੇ ਤੌਰ 'ਤੇ ਪਾਉਂਦੇ ਨਜ਼ਰ ਆਉਂਦੇ ਨੇ, ਕਿਉਂਕਿ ਅੰਬੈਸੀ ਨੂੰ ਉਹ ਚੀਜ਼ਾਂ ਦਿਖਾਉਣੀਆਂ ਹੁੰਦੀਆਂ। ਤੇ ਇਹ ਵੀ ਇੱਕ ਸਵਾਲ ਹੈ ਜਿਹੜਾ ਖੜਾ ਹੁੰਦਾ ਹੈ ਕਿ ਆਸੇ-ਪਾਸੇ ਜਿਹੜੇ ਲੋਕ ਖੜੇ ਨੇ, ਕਿ ਵਾਕਈ ਇਹ ਰਿਸ਼ਤੇਦਾਰ ਦੋਸਤ ਮਿੱਤਰ ਨੇ ਜਾਂ ਫਿਰ ਪੈਸੇ ਦੇ ਕੇ ਬੁਲਾਈ ਹੋਈ ਭੀੜ ਹੈ ਕਿ ਸ਼ਗਨ ਪਾਉਂਦੇ ਹੋਏ ਇਹ ਜਿਹੜਾ ਵੀਡੀਓ ਹੈ ਜਿਹੜੀ ਸ਼ੋਅ ਹੋਵੇ ਤਾਂ ਕਿ ਪ੍ਰੋਪਰ ਮੈਰਿਜ ਲੱਗੇ। ਕੀ ਕਹਿਣਾ ਚਾਹੁੰਦੇ?
ਇੱਕ ਨਾ ਇਹਨਾਂ ਨੇ ਮਤਲਬ ਕੁੜੀ ਨੂੰ ਕਿੱਦਾਂ ਮਤਲਬ, ਕਿਉਂਕਿ ਮੁੰਡਾ ਟੈਕਸੀ ਚਲਾਉਂਦਾ, ਸ਼ਾਇਦ ਉਹਦਾ ਕੋਈ ਰਿਸ਼ਤਾ ਵਗੈਰਾ ਨਾ ਹੁੰਦਾ ਹੋਵੇ ਹੁਣ ਮਤਲਬ ਸਾਡੇ ਨਾਲ ਇਹਨਾਂ ਨੇ ਕੋਈ ਮਿਲੀ ਭੁਗਤ ਕੋਈ ਸਾਜ਼ਿਸ਼ ਕੀਤੀ ਆ, ਕਿਉਂਕਿ ਸਾਡਾ ਤਾਂ ਮਤਲਬ ਪਿਛਲੇ ਦਸੰਬਰ ਤੋਂ ਪਹਿਲਾਂ ਤਾਂ ਬਹੁਤ ਵਧੀਆ ਸੀਗਾ, 12 ਸਾਲ ਬਹੁਤ ਵਧੀਆ ਨਿਕਲੇ ਆ। ਅਸੀਂ ਇਹਨੂੰ ਕੁੜੀ ਗਰੀਬ ਘਰ ਦੀ ਸੀ, ਮੇਰੀ ਵੀ ਮਤਲਬ ਲਵ ਮੈਰਿਜ ਹੋਈ ਆ, ਪੁਲਿਸ ਪ੍ਰੋਟੈਕਸ਼ਨ ਵੀ ਲਈ ਸੀ ਮੈਂ ਜਦੋਂ ਲਵ ਮੈਰਿਜ ਕਰਵਾਈ ਆ। ਅਤੇ ਉਸ ਤੋਂ ਬਾਅਦ ਇਹਨੂੰ ਪੜ੍ਹਾਇਆ ਲਿਖਾਇਆ ਅਸੀਂ। ਫਿਰ ਪੜ੍ਹਾਉਣ ਲਿਖਾਉਣ ਤੋਂ ਬਾਅਦ, ਡਿਗਰੀ ਕਰਾਉਣ ਤੋਂ ਬਾਅਦ ਅਸੀਂ ਇਹਨੂੰ ਆਈਲੈਟਸ ਵਗੈਰਾ ਕਰਾਈ 2-3 ਵਾਰ, ਵੀ ਨੰਬਰ ਘੱਟ ਆਏ। ਫਿਰ ਅਸੀਂ 20-22 ਲੱਖ ਰੁਪਏ ਦਾ ਆਪਣੀ ਪ੍ਰੋਪਰਟੀ 'ਤੇ ਲੋਨ ਲਿਆ ਬਾਹਰ ਜਾਣ ਵਾਸਤੇ, ਉਹ ਵੀ ਕੋਈ ਕੰਮ ਨਹੀਂ ਬਣਿਆ। ਫਿਰ ਇਹਨੇ ਕਿਹਾ ਵੀ ਮੈਨੂੰ ਕੋਈ ਬਿਊਟੀ ਪਾਰਲਰ ਦਾ ਕੋਰਸ ਵਗੈਰਾ ਕਰਾਓ, ਉਹ ਕਰਾਇਆ 1.5-2 ਲੱਖ ਲਾ ਕੇ। ਫਿਰ ਇਹਨੂੰ ਬਿਊਟੀ ਪਾਰਲਰ ਅਸੀਂ ਖੋਲ੍ਹ ਕੇ ਦਿੱਤਾ ਇੱਟਾਂ ਵਾਲੇ ਚੌਂਕ ਦੇ ਵਿੱਚ 3 ਲੱਖ ਰੁਪਏ ਦਾ। ਅਤੇ ਉਸ ਤੋਂ ਬਾਅਦ ਜਦੋਂ ਬਿਊਟੀ ਪਾਰਲਰ ਖੋਲ੍ਹਣ ਤੋਂ ਬਾਅਦ ਇਹਨਾਂ ਨੇ ਕੋਈ ਮੁੰਡੇ ਵਾਲਿਆਂ ਨੂੰ ਮਿਲੀ ਹੋਣੀ ਹੈ ਕਿਤੇ ਜਾਂ ਕੋਈ ਮੇਕਅਪ ਵਗੈਰਾ ਕੀਤਾ ਹੋਣਾ, ਉਸ ਤੋਂ ਬਾਅਦ ਇਹ ਮਤਲਬ ਨਾਲ ਸਾਜ਼ਿਸ਼ ਦੇ ਵਿੱਚ ਸ਼ਾਮਲ ਕਰ ਲਿਆ।
ਮਤਲਬ ਇਹ ਮਾਮਲਾ ਜਿਹੜਾ ਤੁਹਾਡੇ ਦੱਸਣ ਦੇ ਮੁਤਾਬਿਕ ਕਾਫੀ ਪੁਰਾਣਾ ਨਹੀਂ ਹੈ, ਥੋੜ੍ਹੇ ਦਿਨ ਪਹਿਲਾਂ ਹੀ ਕਈ ਜਿਹੜਾ ਇਹ ਮਾਮਲਾ ਸ਼ੁਰੂ ਹੋਇਆ।
ਹਾਂਜੀ, ਇਹ 4-5 ਮਹੀਨੇ ਪਹਿਲਾਂ ਮਾਮਲਾ ਸ਼ੁਰੂ ਹੋਇਆ।
4-5 ਮਹੀਨਿਆਂ 'ਚ ਹੀ ਨੌਬਤ ਇੱਥੇ ਤੱਕ ਆ ਗਈ ਕਿ ਤੁਹਾਡੇ ਪਰਿਵਾਰ ਨੂੰ ਛੱਡ ਕੇ, ਆਪਣੇ ਬੱਚੇ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲਿਆ ਬਿਨਾਂ ਡਾਈਵੋਰਸ ਦੇ।
ਹਾਂਜੀ, ਬਿਲਕੁਲ, ਬਿਨਾਂ ਡਿਵੋਰਸ ਤੋਂ ਵਿਆਹ ਕਰਾ ਲਿਆ। ਅਤੇ ਇਹ ਮਤਲਬ ਸਾਨੂੰ ਘਰੇ ਦੱਸਦੀ ਹੁੰਦੀ ਸੀ, ਇਹਦੀ ਕੋਈ ਆਪਣੀ ਗਲੀ ਦੇ ਵਿੱਚ ਹੀ ਕੋਈ ਕੁੜੀ ਆ, ਕੋਈ ਮਤਲਬ ਮਨਦੀਪ ਨਾਮ ਦੀ ਕੁੜੀ ਆ, ਉਹਦੇ ਨਾਲ ਇਸ ਮੁੰਡੇ ਦੇ ਕੋਈ ਰਿਲੇਸ਼ਨ ਸੀਗੇ। ਇਹਨੇ ਕਈ ਵਾਰ ਮਤਲਬ ਫੋਨ ਦੇ ਉੱਤੇ ਸਾਨੂੰ ਕਿਹਾ ਵੀ ਆ ਵੀ ਉਹਨਾਂ ਦੀ ਕੋਈ ਲੜਾਈ ਮੈਂ ਮਤਲਬ ਫੈਸਲਾ ਕਰਵਾ ਰਹੀ ਹਾਂ। ਉਹਨਾਂ ਦਾ ਫੈਸਲਾ ਕਰਵਾਉਂਦੇ ਕਰਵਾਉਂਦੇ ਇਹਨੇ ਆਪਣਾ ਵਿੱਚ ਰੋਲ ਅਦਾ ਕਰ ਲਿਆ।
ਤਾਂ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਉਸ ਲੜਕੇ ਦੇ ਪਰਿਵਾਰ ਨੇ ਜੇ ਇਸ ਤਰੀਕੇ ਦੇ ਨਾਲ ਮੈਰਿਜ ਹੈ ਜਿਹੜੀ ਪੈਲਸ ਦੇ ਵਿੱਚ ਕੀਤੀ ਹੈ, ਇੰਨੇ ਰਿਸ਼ਤੇਦਾਰ ਦੋਸਤ ਮਿੱਤਰ ਇਕੱਠੇ ਕੀਤੇ ਹੋਏ ਨੇ, ਕਿ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਸੀ ਕਿ ਲੜਕੀ ਦੇ ਡਾਈਵੋਰਸ ਆ ਜਿਹੜਾ ਹਾਲੇ ਤੱਕ ਨਹੀਂ ਦਿੱਤਾ ਆਪਣੇ ਪਤੀ ਨੂੰ, ਉਹਦਾ ਬੱਚਾ ਆ ਛੋਟਾ ਜਿਹਾ, ਵੀ ਕਿਸੇ ਦਾ ਘਰ ਖਰਾਬ ਤੁਸੀਂ ਕਰਦੇ ਪਏ ਹੋ। ਇਸ ਟਾਈਮ ਤੁਹਾਡਾ ਤਾਂ ਘਰ ਖਰਾਬ ਹੋਇਆ ਹੋਇਆ, ਉਹਨਾਂ ਦਾ ਵੀ ਇੱਕ ਤਰ੍ਹਾਂ ਦਾ ਘਰ ਖਰਾਬ ਮੈਂ ਕਹੂੰਗਾ ਕਿ ਹੋ ਚੁੱਕਿਆ ਹੋਇਆ, ਕਿਉਂਕਿ ਹੁਣ ਕੰਮ ਆ ਜਿਹੜਾ ਕਾਨੂੰਨੀ ਦਾਅ ਪੇਚ ਲੀਗਲ ਪ੍ਰੋਸੈਸ ਦੇ ਵਿੱਚ ਜਿਹੜਾ ਚਲਾ ਗਿਆ ਹੋਇਆ। ਇਸ ਟਾਈਮ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੁਲਿਸ ਨੇ ਚੋਰੀ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਮੁੰਡਾ ਔਰ ਕੁੜੀ ਦੋਨਾਂ ਦੇ ਉੱਪਰ ਕੀਤਾ ਤੇ ਅਰੈਸਟ ਕਿਹਦੀ ਕਿਹਦੀ ਪਈ ਹੈ?
ਹਾਂਜੀ, ਮੁੰਡਾ ਕੁੜੀ ਦੋਨੇ। ਅਰੈਸਟ ਇਕੱਲੀ ਕੁੜੀ ਦੀ।
ਅਰੈਸਟ ਇਕੱਲੀ ਕੁੜੀ ਦੀ ਪਈ।
ਹਾਂਜੀ।
ਤੇ ਜਿੱਦਣ ਤੁਸੀਂ ਦੱਸ ਰਹੇ ਸੀ ਆਫ the camera ਕਿ ਜਿੱਦਣ ਪੁਲਿਸ ਵਾਲੇ ਨਾਲ ਲੈ ਕੇ ਤੁਸੀਂ ਉਹਨਾਂ ਦੇ ਘਰ ਜਾਂਦੇ ਹੋ, ਉਹਨਾਂ ਦੇ ਘਰ ਕੀ ਗੱਲਬਾਤ ਹੁੰਦੀ ਹੈ?
ਪੁਲਿਸ ਵਾਲੇ ਘਰੋਂ ਲੈ ਕੇ ਜਾਂਦੇ, ਪੁਲਿਸ ਵਾਲੇ ਮਤਲਬ 1:30 ਵਜੇ ਉਹਨਾਂ ਦੇ ਘਰੇ ਜਾਂਦੇ ਆ, ਮੁੜ ਕੇ 3:30 4 ਵਜੇ ਉਹ ਮਤਲਬ ਕੁੜੀ ਨੂੰ, ਇਕੱਲੀ ਕੁੜੀ ਨੂੰ ਅਰੈਸਟ ਕਰ ਲੈਂਦੇ, ਮੁੰਡਾ ਸ਼ਾਇਦ ਘਰੇ ਨਹੀਂ ਹੋਣਾ।
ਮਤਲਬ 3-4 ਘੰਟੇ ਪੁਲਿਸ ਵਾਲੇ ਉਹਨਾਂ ਦੇ ਘਰ ਦੇ ਵਿੱਚੋਂ ਨਹੀਂ ਨਿਕਲਦੇ?
ਹਾਂਜੀ।
ਕਿੰਨੇ ਜਣੇ ਸੀਗੇ?
4 ਜਣੇ ਸੀ।
ਕੌਣ ਕੌਣ ਸੀ?
ਅਤੇ ਇੱਕ ਲੇਡੀ ਕਾਂਸਟੇਬਲ ਸੀ ਅਤੇ 3 ਮੁਲਾਜ਼ਮ ਸੀ।
ਨਾਮ ਉਹਨਾਂ ਦਾ? ਤੁਹਾਡੇ ਕੇਸ ਦਾ ਆਈਓ ਕੌਣ ਹੈ, ਕੀ ਨਾਮ ਹੈ?
ਮੈਂ ਮੇਰੇ ਕੇਸ ਦਾ ਆਈ ਜੀ ਗੁਰਦੀਪ ਸਿੰਘ ਜੀ।
ਨਾਲ ਗਿਆ ਸੀ?
ਹਾਂਜੀ ਹਾਂਜੀ।
ਗੁਰਦੇਵ ਜਿਹੜਾ ਆਈਓ ਆ, ਉਸਦੀ ਟੀਮ ਉਸਦੇ ਘਰੇ ਜਾਂਦੇ ਨੇ ਲੜਕੀ ਵਾਲਿਆਂ ਦੇ, 3-4 ਘੰਟੇ ਉੱਥੇ ਬੈਠਦੇ ਨੇ, ਉਸ ਤੋਂ ਬਾਅਦ ਸਿਰਫ ਕੁੜੀ ਨੂੰ ਲੈ ਕੇ।
ਹਾਂਜੀ।
ਤੁਸੀਂ ਸਵਾਲ ਨਹੀਂ ਉਠਾਏ ਜਾ ਕੇ ਥਾਣੇ 'ਚ ਕਿ ਸਿਰਫ ਮੁੰਡੇ ਦੀ, ਕੁੜੀ ਦੀ ਅਰੈਸਟ ਤੁਸੀਂ ਪਾ ਲਈ, ਸਿਰਫ ਮੁੰਡੇ ਦੇ ਉੱਤੇ ਕੋਈ ਕਾਰਵਾਈ ਹੈ ਜਿਹੜੀ ਤੁਸੀਂ ਨਹੀਂ ਕੀਤੀ?
ਨਹੀਂ, ਅਸੀਂ ਕੀਤਾ ਸੀ ਸਵਾਲ, ਉਹ ਕਹਿੰਦੇ ਅਸੀਂ ਮੁੰਡੇ ਦੀ ਅਰੈਸਟ ਜਲਦੀ ਤੋਂ ਜਲਦੀ ਪਾਵਾਂਗੇ, ਕਰਾਂਗੇ ਮੁੰਡੇ ਦੀ ਅਰੈਸਟ।
ਹੁਣ ਕੀ ਚਾਹੁੰਦੇ ਹੋ ਕਿ ਹੁਣ ਤੁਸੀਂ ਜਿਵੇਂ ਮੀਡੀਆ ਦਾ ਸਹਾਰਾ ਲਿਆ, ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਕਾਰਵਾਈ ਜਿਹੜੀ ਹੋਣੀ ਚਾਹੀਦੀ?
ਅਸੀਂ ਇਹੀ ਚਾਹੁੰਦੇ ਜੀ ਬਣਦੀ ਮਤਲਬ ਕਾਰਵਾਈ ਉਹਨਾਂ ਦੇ ਉੱਤੇ, ਵਿਆਹ ਦਾ ਧਾਰਾਵਾਂ ਲੱਗਣ 494 ਤੇ ਫੇਕ ਨੰਬਰ ਪਲੇਟ ਦਾ ਧਾਰਾ ਨਾਲ ਲੱਗੇ ਤੇ ਪੂਰੀ ਫੈਮਿਲੀ ਦੀ ਸਾਜ਼ਿਸ਼ ਆ, ਉਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਹੋਵੇ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਇਸ ਲੇਡੀ ਦੇ ਇੱਕ ਸਟੈਪ ਚੁੱਕਣ ਦੇ ਨਾਲ ਕਿਸ ਤਰ੍ਹਾਂ ਦੋ ਪਰਿਵਾਰਾਂ ਦੇ ਘਰ ਦਾ ਸਿਸਟਮ ਜਿਹੜਾ ਖਰਾਬ ਹੋ ਚੁੱਕਿਆ, ਦੋ ਪਰਿਵਾਰ ਖਰਾਬ ਹੋ ਚੁੱਕੇ ਨੇ ਔਰ ਲੀਗਲ ਪ੍ਰੋਸੈਸ ਦੇ ਵਿੱਚ ਕੰਮ ਆ ਜਿਹੜਾ ਚਲਾ ਗਿਆ ਹੈ। ਖੈਰ, ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਉਸ ਤਰੀਕੇ ਦੇ ਨਾਲ ਮੈਰਿਜ ਨੂੰ ਲੈ ਕੇ ਜਿਹੜੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਸੀਗਾ, ਉਹ ਪੁਲਿਸ ਨੇ ਹਾਲੇ ਤੱਕ ਨਹੀਂ ਕੀਤਾ, ਸਿਰਫ ਔਰ ਸਿਰਫ ਚੋਰੀ ਦਾ ਪਰਚਾ ਦਰਜ ਕੀਤਾ ਹੈ। ਲੇਕਿਨ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਆਈਓ ਗੁਰਦੇਵ ਆਪਣੀ ਟੀਮ ਦੇ ਨਾਲ ਲੜਕੇ ਦੇ ਘਰ ਜਾਂਦੇ ਨੇ, ਲੇਕਿਨ 3-4 ਘੰਟੇ ਬਾਅਦ ਉਸਦੇ ਘਰ ਦੇ ਵਿੱਚੋਂ ਨਿਕਲਦੇ ਨੇ, ਲੇਕਿਨ ਸਿਰਫ ਔਰ ਸਿਰਫ ਅਰੈਸਟ ਕੁੜੀ ਦੀ ਪੈਂਦੀ ਹੈ। ਸਵਾਲ ਇੱਥੇ ਵੀ ਖੜਾ ਹੁੰਦਾ ਹੈ ਕਿ ਉਸ ਮੁੰਡੇ ਦੀ ਅਰੈਸਟ ਆ ਜਿਹੜੀ ਪੁਲਿਸ ਨੇ ਕਿਉਂ ਨਹੀਂ ਕੀਤੀ? ਗੁਰਦੇਵ ਹੋਰਾਂ ਜਿਹੜੇ ਇਹਨਾਂ ਨੇ ਆਈਓ ਨੇ ਕੇਸ ਦੇ, ਉਹਨਾਂ ਨੇ ਮੁੰਡੇ ਦੀ ਅਰੈਸਟ ਆ ਜਿਹੜੀ ਕਿਉਂ ਨਹੀਂ ਪਾਈ? ਸਵਾਲ ਇੱਥੇ ਵੀ ਖੜਾ ਹੁੰਦਾ ਹੈ ਕਿ ਕੀ ਸ਼ਾਇਦ ਪੁਲਿਸ ਸੇਫ ਸਾਈਡ ਮੁੰਡੇ ਨੂੰ ਰੱਖ ਕੇ ਚੱਲਣਾ ਚਾਹੁੰਦੀ ਹੈ, ਕਿਉਂਕਿ ਹਾਲੇ ਤੱਕ ਸਿਰਫ ਚੋਰੀ ਦਾ ਪਰਚਾ ਦਰਜ ਹੋਇਆ। ਚੋਰੀ ਦੇ ਪਰਚੇ ਦੇ ਨਾਲ ਨਾਲ ਜਿਹੜਾ ਵਿਆਹ ਦੀਆਂ ਧਾਰਾਵਾਂ ਦੇ ਤਹਿਤ ਜਿਹੜਾ ਹੈਗਾ ਪਰਚਾ ਦਰਜ ਹਾਲੇ ਤੱਕ ਨਹੀਂ ਹੋਇਆ ਜੋ ਹੋਣਾ ਚਾਹੀਦਾ ਸੀ। ਖੈਰ, ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਥਾਣਾ ਸ਼ਿਮਲਾਪੁਰੀ ਦੇ SHO ਉਹਨਾਂ ਦਾ ਇਸ ਬਾਰੇ ਕੀ ਕਹਿਣਾ ਕਿ ਹਾਲੇ ਤੱਕ ਪੁਲਿਸ ਨੇ ਕਾਰਵਾਈ ਹੈ ਜਿਹੜੀ ਪ੍ਰੋਪਰ ਕਿਉਂ ਨਹੀਂ ਕੀਤੀ। ਔਰ ਥੋੜੀ ਗੱਲ ਕਰਵਾਉਂਦੇ ਆ ਇਹਨਾਂ ਦੇ ਬੇਟੇ ਦੇ ਨਾਲ ਜੋ ਹਾਲੇ ਬਹੁਤ ਛੋਟਾ ਆ, ਹਲੇ ਸਕੂਲ ਦੇ ਵਿੱਚ ਪੜ੍ਹਦਾ ਆ। ਖੈਰ ਸਮਝ ਅੱਜ ਕੱਲ੍ਹ ਦੇ ਬੱਚੇ ਨੂੰ ਖੈਰ ਸਾਰੀ ਹੁੰਦੀ ਹੈ, ਉਸ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਸ ਦਾ ਇਸ ਬਾਰੇ ਕੀ ਕਹਿਣਾ ਔਰ ਕੀ ਮਾਹੌਲ ਸੀ ਘਰ ਦਾ ਇਹਦੀ ਮੰਮੀ ਦੇ ਜਾਣ ਤੋਂ ਪਹਿਲਾਂ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਕਰਨਦੀਪ ਕੌਰ।
ਕਰਨ, ਇਹ ਸਾਰੀ ਗੱਲ ਜਿਹੜੀ ਹੋਈ ਹੈ, ਤੁਹਾਡੀ ਮੰਮੀ ਜਿਵੇਂ ਤੁਹਾਡੇ ਨੂੰ ਛੱਡ ਕੇ ਗਈ ਹੈ, ਕੀ ਮਾਹੌਲ ਸੀਗਾ ਉਹਦੇ ਜਾਣ ਤੋਂ ਪਹਿਲਾਂ, ਉਹਦਾ ਰਵੱਈਆ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸੀਗਾ?
ਮਤਲਬ ਮੈਨੂੰ ਘੱਟ ਬੁਲਾਉਂਦੇ ਸੀ, ਮੈਂ ਬੁਲਾਉਂਦੀ ਮੈਨੂੰ ਤਾਂ ਹੀ ਬੁਲਾਉਂਦੇ।
ਤੇ ਉਸ ਤੋਂ ਪਹਿਲਾਂ ਕੀ ਰਵੱਈਆ ਹੁੰਦਾ ਸੀ ਤੁਹਾਡੇ ਨਾਲ?
ਉਸ ਤੋਂ ਪਹਿਲਾਂ ਮੈਨੂੰ ਖੁਸ਼ੀ ਖੁਸ਼ੀ ਬੁਲਾਉਂਦੇ ਸੀ।
ਤੇ ਜਦੋਂ ਜਿਵੇਂ ਤੁਸੀਂ ਦੱਸਦੇ ਹੋ ਕਿ ਘੱਟ ਬੁਲਾਉਂਦੇ ਸੀਗੇ, ਤੇ ਜਿਵੇਂ ਤੁਸੀਂ ਬੁਲਾਉਂਦੇ ਸੀਗੇ ਤੇ ਤਾਂ ਵੀ ਨਹੀਂ ਗੱਲ ਕਰਦੇ?
ਮੈਂ ਘੱਟ ਤਾਂ ਕਰਦੇ ਸੀਗੇ।
ਹਾਂ।
ਮਤਲਬ ਪਹਿਲਾਂ ਜ਼ਿਆਦਾ ਸੀ।
ਮੈਨੂੰ ਇਹ ਦੱਸੋ, ਤੁਸੀਂ ਘਰ ਰਹਿੰਦੇ ਸੀਗੇ ਤੇ ਤੁਸੀਂ ਕਦੇ ਦੇਖਿਆ ਮੰਮੀ ਨੂੰ ਵੀ ਫੋਨ ਦੇ ਉੱਤੇ ਗੱਲ ਕਰਦੇ ਕਿਸੇ ਨੂੰ ਜਾਂ ਚੈਟਿੰਗ ਕਰਦੇ, ਕੁਛ ਏਦਾਂ ਦਾ ਕੁਛ ਦੇਖਿਆ ਹੋਵੇ?
ਨਹੀਂ।
ਏਦਾਂ ਦਾ ਕੁਛ ਨਹੀਂ ਦੇਖਿਆ। ਤੇ ਜਿਸ ਦਿਨ ਗਏ ਆ ਉਸ ਦਿਨ ਤੁਹਾਡੀ ਮੰਮੀ ਨੇ ਫੋਨ ਤੇ ਗੱਲ ਕੀਤੀ ਤੁਹਾਡੇ ਨਾਲ?
ਨਹੀਂ।
ਨਹੀਂ ਕੀਤੀ। ਜਾਣ ਲੱਗੇ ਵੀ ਨਹੀਂ ਕੀਤੀ, ਜਾਣ ਤੋਂ ਬਾਅਦ ਵੀ ਨਹੀਂ ਕੀਤੀ?
ਨਹੀਂ ਕੀਤੀ।
ਕੀ ਸਮਝਦੇ ਹੋ ਕਿ ਇਸ ਤਰ੍ਹਾਂ ਮੰਮੀ ਨੇ ਕਿਉਂ ਕੀਤਾ?
ਧੰਨਵਾਦ।
ਕੀ ਚਾਹੁੰਦੇ ਹੋ ਅੱਗੇ ਹੁਣ ਕੀ ਹੋਣਾ ਚਾਹੀਦਾ, ਮੰਮੀ ਘਰ ਆਵੇ ਜਾਂ
ਘਰ ਵੀ
ਘਰ ਨਹੀਂ ਆਉਣਾ ਚਾਹੀਦਾ? ਕਿਉਂ?
ਕਿਉਂਕਿ ਹੁਣ ਇੰਨਾ ਵੱਡਾ ਸਟੈਪ ਹੀ ਚੱਕ ਲਿਆ, ਹੁਣ ਘਰ ਕਿਉਂ ਵਾਪਸ ਆਉਣਾ?
ਕਿੰਨੀ ਉਮਰ ਹੈ ਤੁਹਾਡੀ?
11।
11। ਕਾਫੀ ਜਿਹੜਾ ਹੈਗਾ ਇਸ ਚੀਜ਼ ਨੂੰ ਲੈ ਕੇ ਪ੍ਰਭਾਵ ਹੈ ਜਿਹੜਾ ਤੁਹਾਡੇ ਦਿਮਾਗ ਦੇ ਉੱਤੇ ਪਿਆ।
ਹਾਂਜੀ।
ਕੀ ਚਾਹੁੰਦੇ ਹੋ ਅੱਗੇ ਹੁਣ ਜਿਵੇਂ ਲੀਗਲੀ ਤੌਰ ਤੇ ਕਾਰਵਾਈ ਜਿਹੜੀ ਹੋ ਰਹੀ ਹੈ, ਕੀ ਸਮਝਦੇ ਹੋ, ਠੀਕ ਹੋ ਰਿਹਾ?
ਠੀਕ ਹੋ ਰਿਹਾ।
ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/4/24 ਨੂੰ ਜਿਹੜਾ ਵਾ ਉਹਦੀ ਪਤਨੀ ਜਸਪ੍ਰੀਤ ਕੌਰ ਆਪਣੀ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ। ਤਾਂ ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/24 ਅੰਡਰ ਸੈਕਸ਼ਨ 380 34 IPC ਦਾ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਸਾਡਾ ਹੈ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ। ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ। ਹਾਂਜੀ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ। ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ, ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ, ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।